ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਕਿ ਆਪਾਂ ਕੋਈ ਨਾ ਕੋਈ ਮੁੱਦਾ ਰੋਜ਼ ਆਪਾਂ ਨਵਾਂ ਲੈ ਕੇ ਆਉਣੇ ਆ। ਜਿਹੜਾ ਅੱਜ ਮੁੱਦਾ ਗਾ, ਇਹ ਹੈਗਾ ਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜਿਆ ਹੋਇਆ ਗਾ। ਆਪਾਂ ਗੱਲਾਂ ਵੀ ਕਰਦੇ ਆ ਤੇ ਤੁਹਾਨੂੰ ਇੱਕ ਵੀਡੀਓ ਦਾ ਕਲਿੱਪ ਆ, ਉਹ ਵੀ ਜ਼ਰੂਰ ਸੁਣਾਵਾਂਗੇ। ਹਰੇਕ ਮਨੁੱਖ ਦੀ ਟੇਕ, ਬੇਸ਼ੱਕ ਉਹ ਗੁਰੂ ਨੂੰ ਮੰਨਦਾ ਚਾਹੇ ਨਹੀਂ ਮੰਨਦਾ, ਜਾਂ ਆਪਾਂ ਜੋ ਵੀ ਕਹਿ ਲਈਏ, ਪਰ ਸਿੱਖ ਦੀ ਟੇਕ ਸ੍ਰੀ ਅਕਾਲ ਤਖਤ ਸਾਹਿਬ ਤੇ ਰਹਿੰਦੀ ਆ, ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਤੇ ਰਹਿੰਦੀ ਆ। ਜਦੋਂ ਸਿੱਖ ਕੌਮ ਦੇ ਵਿੱਚ ਕੋਈ ਵਿਪਤਾ ਆਉਂਦੀ ਆ ਤਾਂ ਸਿੱਖ ਕੌਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਜਥੇਦਾਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਤੇ ਹੋਰ ਅਹੁਦੇਦਾਰਾਂ ਦਾ ਜਿਹੜਾ ਉਹ ਜ਼ਿਕਰ ਜ਼ਰੂਰ ਕਰਦੇ ਨੇ। ਜਿਸ ਤਰ੍ਹਾਂ ਇੱਕ ਕਹਿ ਦਈਏ ਆਪਾਂ ਸਿੱਖਾਂ ਦੀ ਸਭ ਤੋਂ ਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜੀ ਹਨ। ਆਪਾਂ ਨੂੰ ਪਤਾ ਕਿ ਬਾਦਲਾਂ ਵੇਲੇ ਉੱਥੋਂ ਬੜੇ ਗਲਤ ਫੈਸਲੇ ਹੋਏ ਨੇ ਤੇ ਫਿਰ ਉਹਨਾਂ ਨੂੰ ਵਾਪਸ ਲੈ ਲਿਆ, ਕਦੇ ਲਾਗੂ ਕਰ ਦਿੱਤਾ, ਇਹ ਕੁਝ ਹੁੰਦਾ ਰਿਹਾ। ਪਰ ਹੁਣ ਵੀ ਕਈ ਲੋਕ ਇਸ ਤਰ੍ਹਾਂ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਅਜੇ ਬਹੁਤ ਕਰਪਟ ਬੰਦੇ ਨੇ। ਜਿੰਨਾ ਕਰਪਟ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੜ ਚੁੱਕਿਆ ਗਾ ਤੇ ਉਹ ਸਰੇਆਮ ਕਹਿੰਦੇ ਅਸੀਂ ਤੁਹਾਨੂੰ ਵਿਖਾ ਦੇਵਾਂਗੇ, ਵੀਡੀਓ ਚਾਹੀਦੀ ਹੈ, ਜੋ ਕੁਝ ਚਾਹੀਦਾ। ਚਲੋ ਆਪਾਂ ਉਸ ਪਾਸੇ ਵੀਡੀਓ ਲੰਬੀ ਹੋ ਜਾਂਦੀ, ਨਹੀਂ ਜਾਂਦੇ। ਇੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਆਪਾਂ ਕਹਿ ਦਈਏ ਪੰਜਾਬ ਦੇ ਵਿੱਚ ਰਿਹਾ ਬੇਅਦਬੀਆਂ ਦਾ। ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ, ਉਦੋਂ ਪੰਜਾਬ ਸਰਕਾਰ ਕਹਿੰਦੇ ਪੰਥਕ ਸਰਕਾਰ ਅਕਾਲੀਆਂ ਵੇਲੇ ਸ਼ੁਰੂ ਹੋਇਆ। ਅਕਾਲੀ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ, ਪੰਜ ਸਾਲ ਉਹ ਵੀ ਚਲੀ ਗਈ, ਉਹਦੇ ਵਿੱਚ ਵੀ ਕੋਈ ਹੱਲ ਨਹੀਂ ਹੋਇਆ। ਹੁਣ ਦੋ ਸਾਲ ਦੇ ਕਰੀਬ ਆਮ ਆਦਮੀ ਪਾਰਟੀ ਸਰਕਾਰ ਆਈ ਆ, ਪਰ ਹਜੇ ਵੀ ਕੋਈ ਜਿਹੜਾ ਬੇਅਦਬੀਆਂ ਦਾ ਜਿਹੜਾ ਆਪਾਂ ਕਹਿ ਦਈਏ ਕਿ ਠੱਲ ਨਹੀਂ ਪੈ ਰਹੀ ਤੇ ਉਹਨਾਂ ਦੋਸ਼ੀਆਂ ਨੂੰ ਪੂਰਾ ਸਜ਼ਾਵਾਂ ਨਹੀਂ ਹੋਈਆਂ। ਤੁਹਾਨੂੰ ਪਹਿਲਾਂ ਇੱਕ ਵੀਡੀਓ ਦਿਖਾਉਣੇ ਆ, ਫਿਰ ਆਪਾਂ ਅੱਗੇ ਉਹ ਕਰਦੇ ਆ। ਇੱਕ ਨੌਜਵਾਨ ਦਾ ਗੁੱਸਾ ਗਾ, ਗੁੱਸਾ ਕਿਹਦੇ ਨਾਲ ਆ? ਆਮ ਬੰਦੇ ਨਾਲ ਨਹੀਂ, ਸ਼੍ਰੋਮਣੀ ਕਮੇਟੀ ਉਹਦੇ ਅੰਦਰ ਦਰਦ ਹੈ ਇੱਕ ਕਿ ਅਸੀਂ ਆਸ ਲਾਈ ਹੈ। ਮੈਂ ਪਹਿਲਾਂ ਕਿਹਾ ਸੀ ਹਰ ਸਿੱਖ ਨੌਜਵਾਨ ਚਾਹੇ ਮੋਨਾ ਘੋਨਾ ਤੇ ਉਹ ਆਸ ਲਾਉਂਦਾ ਜ਼ਰੂਰ ਆ, ਬੇਸ਼ੱਕ ਬਾਅਦ ਚ ਕਹੇ ਜੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ, ਪਰ ਉਹ ਆਸ ਲਾ ਕੇ ਬੈਠੇ ਨੇ ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ। ਤੁਹਾਨੂੰ ਪਹਿਲਾਂ ਉਹ ਵੀਡੀਓ ਸੁਣਾਉਣੇ ਆ ਇੱਕ ਵੀ ਮਾਮਲਾ ਕੀ ਆ।
ਬੇਅਦਬੀ ਦਾ ਬਦਲਾ ਲਿਆ ਨਾ ਬੰਦੇ ਨੇ ਇੱਕ ਨੇ, ਤੇ ਉਹਦੇ ਘਰਾਣੇ ਨੂੰ ਕੰਨਾਂ ਦੀਆਂ ਵਾਲੀਆਂ ਵੇਚ ਕੇ ਇੱਕ ਵਕੀਲ ਕਰਨਾ ਪੈ ਗਿਆ। ਵੱਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ਼ਰਮ ਹਯਾ ਨਹੀਂ ਖਾਂਦੇ।
ਹਾਂ, ਸਹੀ ਗੱਲ ਆ ਯਾਰ, ਆਹ ਤਾਂ ਸ਼ਰਮ ਵਾਲੀ ਗੱਲ ਆ ਬਈ। ਹੂੰ।
ਜੇ ਅੱਜ ਸਾਡੇ ਅਸੀਂ ਕਹਿੰਦੇ ਨਾ ਬੰਦੀ ਸਿੰਘ ਬਾਹਰ ਨਹੀਂ ਆਉਂਦੇ, ਸਰਕਾਰਾਂ ਜ਼ਿੰਮੇਵਾਰ ਆ, ਜਾਂ ਸਿੱਖਾਂ ਦਾ ਅਹ, ਧੱਕਾ ਹੁੰਦਾ ਸਰਕਾਰਾਂ ਜ਼ਿੰਮੇਵਾਰ ਆ, ਜਾਂ ਸਾਡੇ ਜਵਾਕ ਡਿਬਰੂਗੜ੍ਹ ਜੇਲ੍ਹ ਚ ਮਾਰੇ ਆ, ਸਰਕਾਰਾਂ ਜ਼ਿੰਮੇਵਾਰ ਆ। ਜਿੰਨੀਆਂ ਸਰਕਾਰਾਂ ਜ਼ਿੰਮੇਵਾਰ ਆ ਨਾ, ਉਸ ਤੋਂ ਵੱਧ ਜ਼ਿੰਮੇਵਾਰ ਸਾਡੇ ਹੀ ਪੰਥ ਦੇ ਵਿੱਚ ਜਿਹੜੇ ਤੁਸੀਂ ਅੱਜ ਮੋਢੀ ਬਣਾਈ ਬੈਠੇ ਹੋ ਬੰਦੇ ਆ, ਉਹ ਹੀ ਨਹੀਂ ਚਾਹੁੰਦੇ ਉਹ ਬੰਦੇ ਬਾਹਰ ਨਿਕਲਣ।
ਹੂੰ। ਹੂੰ।
ਇਹ ਹੀ ਨਹੀਂ ਚਾਹੁੰਦੇ ਉਹ ਬੰਦੇ ਬਾਹਰ ਨਿਕਲਣ। ਇਹ ਇਹ ਫੜਾਉਂਦੇ ਆ ਤੁਹਾਡੇ ਜਵਾਕ।
ਸੁਣ ਲਿਆ ਜੀ। ਗੁੱਸਾ ਇਸ ਗੱਲ ਦਾ ਕਿ ਇੱਕ ਕਿਸੇ ਨੌਜਵਾਨ ਵੱਲੋਂ ਕਿਸੇ ਬੇਅਦਬੀ ਵਾਲੇ ਨੂੰ ਜਿਹੜਾ ਉਹ ਸੋਧਾ ਆਪਾਂ ਜਿਹੜਾ ਕਹਿੰਦੇ ਆ ਸਿੱਖੀ ਪਰੰਪਰਾ ਰਾਹੀਂ ਸੋਧਾ ਲਾਇਆ ਜਾਂਦਾ, ਤੇ ਪਰ ਉਹਨੂੰ ਜਿਹੜਾ ਵਕੀਲ ਕਰਨਾ ਪਿਆ ਨਾ, ਉਹ ਆਪਦੇ ਘਰਾਂ ਵਾਲੇ ਦੀਆਂ ਕੰਨਾਂ ਵਾਲੀਆਂ ਵਾਲੀਆਂ ਸੋਨੇ ਦੀਆਂ ਵੇਚ ਕੇ ਤਾਂ ਕਰਨਾ ਪਿਆ। ਦੇਖੋ ਤੁਸੀਂ, ਇੱਥੇ ਬੜੀ ਵੱਡੀ ਜਿਹੜੀ ਗੱਲ ਆ, ਇਹ ਕੋਈ ਛੋਟਾ ਮੋਟਾ ਆਪਾਂ ਕਹਿ ਦਈਏ ਇਸ ਗੱਲ ਨੂੰ, ਇਸ ਨੌਜਵਾਨ ਦੀ ਨੂੰ ਛੋਟੀ ਮੋਟੀ ਨਾ ਲਈਏ, ਇਹ ਇੱਕ ਬਹੁਤ ਵੱਡੀ ਇਹਨੇ ਗੱਲ ਕਹੀ ਆ ਕਿ ਸਿੱਖ ਨੌਜਵਾਨ ਤਾਂ ਉਹ ਨੇ ਜਿਹੜੇ ਜਿਨ੍ਹਾਂ ਦੇ ਘਰ ਇੱਕ ਰੋਟੀ ਨਹੀਂ ਪੱਕਦੀ, ਉਹ ਕੁਰਬਾਨੀਆਂ ਕਈ ਵਾਰੀ ਵੱਡੀਆਂ ਵੱਡੀਆਂ ਦੇ ਜਾਂਦੇ ਨੇ। ਬਾਅਦ ਸਾਡੀ ਜਿਹੜੀ ਸੰਸਥਾ ਹੁੰਦੀ ਆ ਸ੍ਰੀ ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ, ਜਿੱਥੋਂ ਸਾਨੂੰ ਹੁਕਮ ਕੀਤਾ ਗੁਰੂ ਸਾਹਿਬਾਨ ਨੇ, ਤੇ ਅਸੀਂ ਅੱਜ ਸਾਡੀਆਂ ਜਿਹੜੀਆਂ ਤਰੇੜਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਸਿੱਖਾਂ ਦੇ ਨਾਲ ਇੰਨੀਆਂ ਵੱਧ ਚੁੱਕੀਆਂ ਨੇ ਕਿ ਲੋਕ ਸੋਚਦੇ ਨੇ ਕਿ ਯਾਰ ਅਸੀਂ ਹੁਣ ਇੱਕ ਪੰਥ ਦਾ ਜਿਹੜਾ ਆਪਾਂ ਕਹਿ ਦਈਏ ਇੱਕ ਹੀਲਾ ਵਸੀਲਾ ਸਭ ਤੋਂ ਤਾਕਤਵਰ ਸ੍ਰੀ ਅਕਾਲ ਤਖਤ ਸਾਹਿਬ ਹੈ ਤੇ ਹਮੇਸ਼ਾ ਰਹਿਣਗੇ, ਪਰ ਉਹਦੇ ਜਿਹੜੇ ਜਥੇਦਾਰ ਨੇ ਬੇਸ਼ੱਕ ਉਹ ਬਦਲ ਕੇ ਆਪ ਦੀ ਤਰ੍ਹਾਂ ਲਾ ਲਾ ਰਹੇ ਨੇ, ਪਰ ਵੋਟਾਂ ਆਉਣ ਵਾਲੀਆਂ ਨੇ ਥੋੜ੍ਹੇ ਟਾਈਮ ਬਾਅਦ, ਉਦੋਂ ਦੇਖਦੇ ਹਾਂ ਵੀ ਕੀ ਇਹਦੇ ਵਿੱਚ ਮਾੜਾ ਮੋਟਾ ਸੁਧਾਰ ਆਉਂਦਾ ਜਾਂ ਫਿਰ ਪਹਿਲਾਂ ਨਾਲੋਂ ਵੀ ਕੋਈ ਨਿਘਾਰ ਪੈਂਦਾ ਗਾ। ਕਹਿਣ ਦਾ ਭਾਵ ਕਿ ਸ਼੍ਰੋਮਣੀ ਕਮੇਟੀ ਆਪਣੀ ਜ਼ਿੰਮੇਵਾਰ ਜ਼ਿੰਮੇਵਾਰੀਆਂ ਚੁੱਕਦੀ ਤਾਂ ਸਾਡੇ ਜਿਹੜੇ ਸਿੱਖ ਨੌਜਵਾਨ ਨੇ ਉਹ ਜੇਲ੍ਹਾਂ ਚੋਂ ਬਾਹਰ ਆ ਸਕਦੇ ਸੀ, ਕਢਾ ਸਕਦੇ ਸੀ। ਇੱਥੇ ਲੱਖਾਂ ਲੱਖਾਂ ਦੇ ਧਰਨੇ ਲੱਗ ਜਾਂਦੇ ਨੇ। ਕਿਸਾਨ ਯੂਨੀਅਨ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਇੱਕ ਪੰਧੇਰਾ, ਉਹਦਾ ਨਾਮ ਮੈਂ ਪੂਰਾ ਵਿਸਰ ਗਿਆ, ਉਹਨੂੰ ਵੀਹ ਸਾਲ ਦੀ ਸਜ਼ਾ ਹੋ ਗਈ ਸੀ। ਕਿਸਾਨ ਯੂਨੀਅਨ ਵਾਲਿਆਂ ਨੇ ਇਕੱਠ ਕੀਤਾ, ਏਕਤਾ ਦਿਖਾਈ ਤਾਂ ਉਸ ਨੌਜਵਾਨ ਨੂੰ ਜੇਲ੍ਹ ਚੋਂ ਬਾਹਰ ਕਢਾ ਕੇ ਬੇਇੱਜ਼ਤ ਬਰੀ ਕਰਵਾ ਲਿਆ।
ਤੇ ਸਾਡੇ ਸਿੱਖਾਂ ਨੂੰ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ ਜਾਂ ਕੋਈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੇ ਤੇ ਜਾਂ ਕੋਈ ਹੋਰ ਜਿਹੜੇ ਜਿੰਨੇ ਵੀ ਬੈਠੇ ਨੇ ਸਿੰਘ, ਜੇਕਰ ਸਾਡੀ ਸ਼੍ਰੋਮਣੀ ਕਮੇਟੀ ਚਾਹੁੰਦੀ, ਜੇ ਅਕਾਲ ਤਖਤ ਦਾ ਜਥੇਦਾਰ ਚਾਹੁੰਦਾ, ਇਹ ਸਾਰਾ ਹੱਲ ਹੋ ਜਾਂਦਾ, ਹੋ ਜਾਣਾ ਸੀ। ਕੱਲੇ ਦਸਤਖਤ ਕਰੇ ਕਰਕੇ ਅਸੀਂ ਜੀ ਫਲਾਨੇ ਨੂੰ ਭੇਜਤਾ, ਧਮਕੀ ਨੂੰ ਭੇਜਤੇ, ਇਹ ਕੰਮ ਨਹੀਂ ਹੁੰਦਾ। ਇਹ ਤਾਂ ਇੱਕ ਲਲਕਾਰ ਮਾਰਨੀ ਪੈਂਦੀ ਆ, ਹੁਕਮਨਾਮਾ ਜਾਰੀ ਕਰਨਾ ਪੈਂਦਾ। ਸਿੱਖ ਨੌਜਵਾਨਾਂ ਦੇ ਦਿਲ ਜਿੱਤਣ ਦੇ ਲਈ ਅਕਾਲ ਤਖਤ ਤੋਂ ਇੱਕ ਵੱਜੀ ਆਵਾਜ਼, ਸਾਰਾ ਪੰਜਾਬ ਇਕੱਠਾ ਹੋ ਸਕਦਾ ਗਾ ਜੇਕਰ ਚਾਹਣ, ਸੱਚੇ ਦਿਲੋਂ ਚਾਹਣ। ਪਰ ਜੇਕਰ ਮਨ ਦੇ ਵਿੱਚ ਖੋਟ ਆ ਵੀ ਆ ਕੇ ਜਿਹੜਾ ਸਾਡੀ ਕੁਰਸੀ ਨੂੰ ਨਾ ਕਦੇ ਉਹ ਆਪਣਾ ਧੱਕਾ ਲੱਗ ਜੇ, ਸਾਡੀ ਕੁਰਸੀ ਨਾ ਖੋਹੀ ਜਾਵੇ, ਖੁੱਸ ਜਾਵੇ, ਤੇ ਇਸ ਗੱਲੋਂ ਡਰੋਂ ਜਿਹੜੇ ਜਥੇਦਾਰ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਜਾਂ ਅਕਾਲ ਤਖਤ ਦੇ ਜਥੇਦਾਰ ਨੇ, ਤੇ ਉਹ ਥੋੜ੍ਹਾ ਇਸ ਗੱਲ ਤੋਂ ਪਸਾਹ ਹਟ ਰਹੇ ਨੇ। ਮੇਰਾ ਆਪਦਾ ਨਿੱਜੀ ਮਕਸਦ ਆ ਕਹਿਣਾ ਮੇਰਾ ਭਾਵ ਕਿ ਤੇ ਅੱਜ ਇੰਨੀਆਂ ਗੱਲਾਂ ਕਰ ਰਹੀ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਨਾਲ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਸਮੇਂ-ਸਮੇਂ ਸਿਰ ਜਿਨ੍ਹਾਂ ਨੌਜਵਾਨਾਂ ਨੇ ਅਜਿਹੇ ਵਧੀਆ ਕੰਮ ਕੀਤੇ ਨੇ ਜਾਂ ਜਿਨ੍ਹਾਂ ਨੌਜਵਾਨ ਗੁਰਸਿੱਖੀ ਨਾਲ ਜੁੜੇ ਹੋਏ ਨੇ, ਘਰਾਂ ਦੇ ਵਿੱਚ ਰੋਟੀ ਨਹੀਂ ਪੱਕਦੀ, ਕੋਈ ਹੈਂਡੀਕੈਪਟ ਆ, ਕੋਈ ਕਿਸ ਤਰ੍ਹਾਂ, ਉਹਨੂੰ ਉਹਦੇ ਵਿੱਚ ਯੋਗਤਾ ਮੁਤਾਬਕ ਨੌਕਰੀਆਂ ਦਿੱਤੀਆਂ ਜਾਣ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਂਭਿਆ ਜਾਵੇ, ਤੇ ਅਜੇ ਵੀ ਮੌਕਾ ਗਾ, ਬਹੁਤ ਕੁਛ ਹੋ ਸਕਦਾ ਗਾ, ਪਰ ਜੇ ਤੁਸੀਂ ਸੱਚੇ ਦਿਲੋਂ ਚਾਹੋ ਤਾਂ। ਤੇ ਬਹੁਤ ਇਹੋ ਜਿਹੇ ਗੁਰਸਿੱਖ ਨੌਜਵਾਨ ਨੇ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਦਿੱਤੀਆਂ ਨੇ ਸਿੱਖ ਪੰਥ ਦੇ ਵਾਸਤੇ। ਸਾਡਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਸਾਂਭਣਾ, ਪਰ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਕੁਤਾਹੀ ਕੀਤੀ ਆ।